ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਬਾਦਲ ਅਕਾਲੀ ਦਲ ਦੀ ਦਾਲ ਨਹੀਂ ਗਲਣੀ, ਪਰ ਉਹ ਤਾਂ ਦਾਅਵਾ ਕਰਦੇ ਆ ਕਿ ਲੱਖਾਂ ਲੋਕ ਸਾਡੇ ਨਾਲ ਜੁੜੇ ਹੋਏ ਨੇ, ਰੈਲੀਆਂ ਵੀ ਕਰਦੇ ਆ। ਵਿਸਾਖੀ ਤੇ ਤੁਸੀਂ ਰੈਲੀ ਦੇਖੀ ਹੋਣੀ ਕਿ ਕਿੱਡਾ ਵੱਡਾ ਇਕੱਠ ਆ, ਉਹ ਦਾਅਵਾ ਕਰਦੇ ਨੇ ਤੇ ਬਹੁਤ ਲੱਖਾਂ ਲੋਕਾਂ ਦੇ ਨੇ ਜਿਹੜੀ ਨਵੇਂ ਤੌਰ ਤੇ ਰਜਿਸਟ੍ਰੇਸ਼ਨ ਕਰਵਾਈ ਹੈ ਤੇ ਉਹਨਾਂ ਨੇ ਕਹਿੰਦੇ ਬਾਅਦ ਦੇ ਵਿੱਚ ਪ੍ਰਧਾਨ ਚੁਣਿਆ ਸੁਖਬੀਰ ਬਾਦਲ ਨੇ। ਉਹ ਤਾਂ ਕਹਿੰਦੇ ਸਾਡੀ ਤਾਂ ਚੜ੍ਹਤ ਹੋ ਰਹੀ ਹੈ ਜੀ।
ਉਹ ਤਾਂ ਵੇਖੋ ਜੀ, ਤੁਸੀਂ ਇਹਨਾਂ ਦਾ ਜਿਹੜਾ ਬਾਗੀ ਅਕਾਲੀ ਧੜਾ ਹੈ, ਉਹਦੇ ਮੂੰਹੋਂ ਵੀ ਸੁਣਿਆ ਹੀ ਹੈ ਕਿ ਇਹਨਾਂ ਨੇ ਕਿਵੇਂ ਬੋਗਸ ਜਿਹੜੀ ਉਹ ਭਰਤੀ ਹੈ ਸਾਰੀ ਪੰਜਾਬ ਵਿੱਚ ਕੀਤੀ ਹੋਈ ਹੈ। ਜਿਹੜੇ ਜਿੱਥੋਂ ਤੱਕ ਉੱਥੇ ਦਮਦਮਾ ਸਾਹਿਬ ਇਕੱਠ ਦਾ ਸੰਬੰਧ ਹੈ, ਉਹ ਤੁਸੀਂ ਇਹਨਾਂ ਦੇ ਹਜ਼ਾਰਾਂ ਤਾਂ ਸ਼੍ਰੋਮਣੀ ਕਮੇਟੀ ਦੇ EMPLOYEES ਹੀ ਨੇ। ਇਹ ਸਮੁੱਚੇ ਜਿਹੜੇ ਹੋਰ ਤਖਤ ਹੁੰਦੇ ਨੇ, ਜਿਵੇਂ ਮੁਕਤਸਰ ਸਾਹਿਬ ਹੈ ਜਾਂ ਤਲਵੰਡੀ ਸਾਬੋ ਹੈ ਜਾਂ ਹੋਰ ਜਿਹੜੇ ਇਤਿਹਾਸਕ ਸਾਡੇ ਗੁਰੂ ਘਰ ਨੇ ਪੰਜਾਬ ਦੇ, ਉਹਨਾਂ ਸਾਰਿਆਂ ਤੋਂ ਆਪਦੇ ਜਿਹੜੇ ਉਹ EMPLOYEES ਨੇ ਉੱਥੇ, ਉਹਨਾਂ ਸਾਰਿਆਂ ਨੂੰ ਉੱਥੇ ਰੈਲੀ 'ਚ ਸੱਦ ਲੈਂਦੇ ਨੇ ਤੇ ਉਹਨਾਂ ਦੀ ਇੱਕ ਭੀੜ ਇਕੱਠੀ ਕਰਕੇ ਲੋਕਾਂ ਨੂੰ ਦਿਖਾ ਦਿੰਦੇ ਨੇ ਕਿ ਦੇਖੋ ਸਾਡੇ ਨਾਲ ਕਿੰਨੇ ਲੋਕ ਨੇ ਜਿਹੜੇ ਜੁੜੇ ਹੋਏ ਨੇ। ਇਹਨਾਂ ਦੀ ਕੋਈ ਭਰਤੀ ਨਹੀਂ, ਇਹਨਾਂ ਦੇ ਜਿਹੜੇ ਬੰਦੇ ਨੇ, ਆਦਮੀ ਨੇ, ਉਹਨਾਂ ਕੋਲ ਪੈਸਾ ਇਹਨਾਂ ਪੰਜਾਬ ਦਾ ਹੀ ਲੁੱਟਿਆ ਹੈ। ਉਹਨਾਂ ਕਾਪੀਆਂ ਲਿਆ ਕੇ ਉੱਥੇ ਆਪ ਹੀ ਘਰੇ ਬਹਿ ਕੇ ਸਾਰੀਆਂ ਪਰਚੀਆਂ ਕੱਟ ਕੇ ਤੇ ਉਹਨਾਂ ਨੂੰ ਦਿਖਾ ਸ਼ੋਅ ਕਰ ਦਿੰਦੇ ਨੇ ਵੀ ਸਾਡੇ ਕੋਲ ਦੇਖੋ ਜੀ ਇੰਨੇ ਲੱਖ ਦੀ ਭਰਤੀ ਹੋ ਗਈ ਹੈ। ਇਹਨਾਂ ਦਾ ਜਿਹੜਾ ਅਕਾਲੀ ਦਲ ਦਾ ਭੁਲੇਖਾ ਹੈ, ਬਾਦਲ ਅਕਾਲੀ ਦਲ ਦਾ, ਇਹ 2027 ਚ ਅਕਾਲੀ ਦਲ ਵਾਰਸ ਪੰਜਾਬ ਹੈ ਜਿਹੜਾ ਉਹ ਕੱਢ ਦੇਗਾ।